ਨਵੇਂ-ਨਵੇਂ ਗੋਲੀਆਂ ਚਲਾਉਣ ਗਿੱਝੇ ਫਿਰੋਜ਼ਪੁਰੀ ਕਾਕਿਆਂ ਦੀ ਪੁਲਿਸ ਨਾਲ ਹੋਈ ਥਾਣਾ ਘੱਲ ਖੁਰਦ ਦੀ ਹੱਦ ਅੰਦਰ ਮੁੱਠਭੇੜ। ਡੀਆਈਜੀ ਹਰਮਨਵੀਰ ਗਿੱਲ ਦੇ ਯੋਧੇ ਜਵਾਨਾਂ ਨੇ ਚਾਰ ਗੋਲੀਆਂ ਮਾਰ ਕੇ ਫੜੇ ਤਿੰਨ ਬਦਮਾਸ਼। ਵੀਰਵਾਰ ਵਾਲੇ ਦਿਨ ਫਿਰੋਜ਼ਪੁਰ ਦੇ ਮਖੂ ਗੇਟ ਨਜ਼ਦੀਕ ਚਲਾਈਆਂ ਸਨ ਤਾਬੜਤੋੜ ਗੋਲੀਆਂ, ਇੱਕ ਵਿਅਕਤੀ ਦੀ ਹੋਈ ਸੀ ਮੌਤ। ਸੰਜੇ ਦੱਤ ਦੀ ਹਿੰਦੀ ਫਿਲਮ ਦਾਗ ਦਾ ਫਾਇਰ ਦੇ ਇੱਕ ਦ੍ਰਿਸ਼ ਵਾਂਗ ਵੀਰਵਾਰ ਵਾਲੇ ਦਿਨ ਫਿਰੋਜ਼ਪੁਰ ਦੇ ਮਖੂ ਗੇਟ ਕੋਲ ਦੋਹਾਂ ਹੱਥਾਂ ਵਿੱਚ ਪਿਸਟਲ ਫੜ ਕੇ ਫਾਇਰਿੰਗ ਕਰਦੇ ਦਿਖਾਈ ਦਿੱਤੇ ਕੁਝ ਨੌਜਵਾਨਾਂ ਨੇ ਜਿੱਥੇ ਗੁੰਡਾਗਰਦੀ ਦਾ ਸਿਖਰ ਕਰਦਿਆਂ ਇਹ ਗੱਲ ਭੁਲਾ ਦਿੱਤੀ ਕਿ ਰੀਲ ਅਤੇ ਰੀਅਲ ਵਿੱਚ ਬਹੁਤ ਫਰਕ ਹੁੰਦਾ ਹੈ ਅਤੇ ਦੂਜੇ ਪਾਸੇ ਹਿੰਦੀ ਫਿਲਮ ਵਿੱਚ ਹਰਮਨਬੀਰ ਗਿੱਲ ਵਰਗਾ ਕੋਈ ਡੀਆਈਜੀ ਵੀ ਨਹੀਂ ਸੀ, ਜੋ ਜ਼ਮੀਨੀ ਪੱਧਰ ਤੇ ਮੌਜੂਦ ਸੀ ਅਤੇ ਉਕਤ ਅਧਿਕਾਰੀ ਦੀ ਕਾਬਲੀਅਤ ਨਾਲ ਇਹ ਸ਼ੂਟਰ ਹੁਣ ਹਸਪਤਾਲ ਵਿੱਚ ਪਏ ਚੀਕਾਂ ਮਾਰ ਰਹੇ ਹਨ ਅਤੇ ਤਕਰੀਬਨ ਆਉਂਦੇ 6 ਮਹੀਨਿਆਂ ਤੱਕ ਸ਼ਾਇਦ ਤੁਰਨ ਤੋਂ ਵੀ ਅਸਮਰੱਥ ਰਹਿਣਗੇ। ਫਿਰੋਜ਼ਪੁਰ ਦੇ ਮਖੂ ਗੇਟ ਕੋਲ ਇੱਕ ਟੈਟੂ ਬਣਾਉਣ ਵਾਲੀ ਦੁਕਾਨ ਅੰਦਰ ਸਿਰ ਵਿੱਚ ਗੋਲੀ ਮਾਰ ਕੇ ਮਾਰੇ ਗਏ 29 ਸਾਲ ਦੇ ਨੌਜਵਾਨ ਮਨੂ ਦੀ ਮੌਤ ਤੋਂ ਬਾਅਦ ਮਨੂ ਦੇ ਹੀ ਕੁਝ ਸਾਥੀਆਂ ਨੇ ਗੋਲੀਆਂ ਚਲਾ ਕੇ ਹਮਲਾਵਰ ਨੂੰ ਢੇਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੀ ਵੀਡੀਓ ਵੀਰਵਾਰ ਵਾਲੇ ਦਿਨ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਗਈ, ਜਿਸ ਨੇ ਪੁਲਿਸ ਦੀ ਕਾਰਜਸ਼ੈਲੀ ਤੇ ਸਵਾਲ ਤਾਂ ਖੜ੍ਹੇ ਕੀਤੇ, ਪਰ ਉੱਥੇ ਹੀ ਲੋਕਾਂ ਨੂੰ ਡੀਆਈਜੀ ਹਰਮਨਬੀਰ ਸਿੰਘ ਗਿੱਲ ਦੀ ਕਾਰਜਕੁਸ਼ਲਤਾ ਵਿੱਚ ਵੱਡਾ ਭਰੋਸਾ ਕਾਇਮ ਸੀ। ਪੁਲਿਸ ਨੇ ਵੀ ਸਮਾਜ ਦੀਆਂ ਆਸਾਂ ਤੇ ਖਰੇ ਉਤਰਦਿਆਂ ਸ਼ੂਟ ਆਊਟ ਜਿਹੀ ਵੱਡੀ ਅਪਰਾਧਿਕ ਵਾਰਦਾਤ ਕਰਨ ਵਾਲੇ ਤਿੰਨ ਬਦਮਾਸ਼ਾਂ ਨੂੰ ਰੱਤਾ ਖੇੜਾ ਸੇਮ ਨਾਲੇ ਦੇ ਨਜ਼ਦੀਕ ਥਾਣਾ ਘੱਲ ਖੁਰਦ ਦੇ ਰਕਬੇ ਵਿੱਚ ਬੀਤੀ ਰਾਤ ਲਗਭਗ 1 ਵਜੇ ਦੇ ਕਰੀਬ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਪੁਲਿਸ ਵੱਲ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਰਿਟੈਲੀਏਟ ਫਾਇਰਿੰਗ ਦੇ ਵਿੱਚ ਪੁਲਿਸ ਨੇ ਅਮਰਜੀਤ ਸਿੰਘ ਵਾਸੀ ਪਿੰਡ ਪਾਲਾ ਮੇਘਾ ਜ਼ਿਲ੍ਹਾ ਫਿਰੋਜ਼ਪੁਰ, ਸੋਨੂ ਵਾਸੀ ਪਿੰਡ ਭੰਮਾ ਸਿੰਘ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਅਤੇ ਗੁਰਜਿੰਦਰ ਸਿੰਘ ਵਾਸੀ ਬਸਤੀ ਅੰਬਰਸਰੀਆਂ ਵਾਲੀ ਆਰਫ ਕੇ ਜ਼ਿਲ੍ਹਾ ਫਿਰੋਜ਼ਪੁਰ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ। ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਪੁਲਿਸ ਨੇ ਇਹਨਾਂ ਤਿੰਨ ਸ਼ੂਟਰਾਂ ਨੂੰ ਕਾਬੂ ਕਰਨ ਉਪਰੰਤ ਇਹਨਾਂ ਕੋਲੋਂ 30 ਬੋਰ ਦੇ ਦੋ ਪਿਸਟਲ, ਇੱਕ 9 mm ਗਲੌਕ ਪਿਸਟਲ ਅਤੇ ਇੱਕ 32 ਬੋਰ ਦਾ ਪਿਸਟਲ ਬਰਾਮਦ ਕਰਨ ਸਮੇਤ ਵਾਰਦਾਤ ਵਿੱਚ ਵਰਤੀ ਗਈ ਚਿੱਟੀ ਐਕਟਿਵਾ ਸਕੂਟਰੀ ਅਤੇ ਇੱਕ ਸੀਡੀ ਡੀਲਕਸ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਹੈ।
ਕੱਲ੍ਹ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਕਤਲੋ ਗਾਰਤ ਕੀਤੀ ਗਈ ਔਰ ਇੱਕ ਕਤਲ ਕੀਤਾ ਗਿਆ, ਉਹਦੇ ਵਿੱਚ ਅੱਜ ਫਿਰੋਜ਼ਪੁਰ ਪੁਲਿਸ ਨੂੰ ਨਾਲ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਵਿੰਗ ਇੱਕ ਕੰਬਾਈਨਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ। ਜਦੋਂ ਰੱਤਾ ਖੇੜਾ ਸੇਮ ਨਾਲਾ ਥਾਣਾ ਘੱਲ ਖੁਰਦ ਇੱਥੇ ਨਾਕਾ ਲਾਇਆ ਸੀਗਾ ਔਰ ਇਹਨੂੰ ਚੇਜ਼ ਕਰ ਰਹੀਆਂ ਸੀ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਸਾਡੀਆਂ ਪਾਰਟੀਆਂ। ਉਹਦੇ 'ਚ ਜਦੋਂ ਇਹ ਅੱਗੇ ਨਾਕੇ ਤੇ ਆਏ ਨੇ ਇਸ ਨਾਲੇ ਇਹਦੇ ਸੇਮ ਨਾਲੇ ਦੇ ਉੱਤੇ, ਤੇ ਇਹਨਾਂ ਨੂੰ ਜਦੋਂ ਪੁਲਿਸ ਨੇ ਰੁਕਣ ਲਈ ਵਾਰ-ਵਾਰ ਅਪੀਲ ਕੀਤੀ ਤਾਂ ਇਹਨਾਂ ਪੁਲਿਸ ਦੇ ਉੱਤੇ ਜਿਹੜਾ ਹੈਗਾ ਫਾਇਰਿੰਗ ਕਰਨੀ ਸ਼ੁਰੂ ਕਰਤੀ। ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਇਹਨਾਂ ਦੇ ਵਿੱਚ ਤਿੰਨ ਜਾਣੇ, ਇਹਦੇ 'ਚ ਇੱਕ ਸੋਨੂ, ਗੁਰਜਿੰਦਰ ਤੇ ਇੱਕ ਅਮਰਜੀਤ ਗੁਰਜਿੰਦਰ ਲੈਸ ਘੋੜਾ, ਇਹ ਤਿੰਨੇ ਜਿਹੜੇ ਮੇਨ ਸ਼ੂਟਰ ਸੀਗੇ ਕੱਲ੍ਹ ਵਾਲੇ ਇਨਸੀਡੈਂਟ ਦੇ ਵਿੱਚ। ਔਰ ਇਹਨਾਂ ਤਿੰਨਾਂ ਦੇ ਜਿਹੜਾ ਹੈਗਾ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਇੱਕ ਦੇ ਦੋ ਗੋਲੀਆਂ ਵੱਜੀਆਂ, ਇੱਕ ਦੇ ਇੱਕ ਵੱਜੀ ਔਰ ਇੱਕ ਦੇ ਵੀ ਤੀਸਰੇ ਦੇ ਵੀ ਇੱਕ ਵੱਜੀ। ਸੋ ਇਹ ਜ਼ਖਮੀ ਹੋ ਗਏ। ਇਹਨਾਂ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਕਾਬੂ ਕੀਤਾ। ਇਹਨਾਂ ਕੋਲੋਂ ਚਾਰ ਪਿਸਟਲ ਰਿਕਵਰ ਹੋਏ ਔਰ ਕੱਲ੍ਹ ਵਾਲੀ ਜਿਹੜੀ ਵਾਰਦਾਤ ਸੀਗੀ, ਉਹਦੇ 'ਚ ਵਰਤੀ ਗਈ ਵਾਈਟ ਰੰਗ ਦੀ ਸਕੂਟੀ ਔਰ ਮੋਟਰਸਾਈਕਲ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ। ਔਰ ਇਹਨਾਂ ਦੇ ਜਿਹੜੇ ਸਹਿਯੋਗੀ ਸੀਗੇ ਇਸ ਵਾਰਦਾਤ ਦੇ ਵਿੱਚ, ਉਹਦੇ 'ਚ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਔਰ ਜਲਦ ਹੋਰ ਅਰੈਸਟ ਜਿਹੜੀਆਂ ਔਰ ਬਾਕੀ ਦੇ ਜਿਹੜੇ ਹੋਰ ਮੁਲਜ਼ਮ ਆ ਜਾਂ ਹੋਰ ਇਹਨਾਂ ਦੇ ਵੈਪਨ ਕੋਈ ਰਹਿ ਗਏ ਆ, ਉਹ ਸਾਰਿਆਂ ਨੂੰ ਹੀ ਫੜਿਆ ਜਾਊਗਾ, ਰਿਕਵਰੀਜ਼ ਕੀਤੀਆਂ ਜਾਊਗਾ ਔਰ ਇਹਨਾਂ ਦਾ ਟੋਟਲ ਇਸ ਗੈਂਗ ਦਾ ਜਿਹੜਾ ਉਹ ਫਿਰੋਜ਼ਪੁਰ police, counter intelligence, Punjab police ਸਫਾਇਆ ਕਰੂਗੀ।